ਓ ਹੋ ਹੋ ਹੋ, ਕਿਆ
ਵਾਟ
Piazza ਖਾਣਾ ਤੁਸੀਂ ਹੁਣ? ਚੱਲ ਆਇਆ। ਓ ਮਾਈ ਗੋਡ,
ਮੈਨੂੰ ਲੱਗਦਾ ਐਡ ਆਈ ਏ, ਕਹਿੰਦੇ ਵੀ ਲਾ ਕੇ ਮੇਕਅਪ ਕਰਕੇ ਉਹ ਖਾਓ।
ਓਏ ਹੋਏ ਹੋਏ ਹੋਏ, ਸਪਾਂਸਰ ਆਈ ਸਾਨੂੰ, ਸਪਾਂਸਰ। ਓ ਹੋ ਹੋ ਹੋ, ਕੀ ਬਾਤ ਹੈ, ਕੀ ਬਾਰਿਸ਼ ਹੋ ਰਹੀ ਹੈ। ਲਓ ਜੀ, ਮੀਂਹ ਦੇ ਵਿੱਚ ਆਪਾਂ ਨਹਾਉਣ ਚੱਲੇ ਆ। ਆਹਾ, ਓਹੋ, ਆਏ ਹਾਏ ਸਨ, ਮਜ਼ਾ ਆ ਗਿਆ। ਇਹ ਤਾਂ ਪੂਰੀ ਬਾਰਿਸ਼ ਪੈ ਗਈ, ਮੈਂ ਪੂਰੇ ਸਾਲ ਦੀ, ਤਾਂ ਪੂਰੇ ਸਾਲ ਦੀ ਬਾਰਿਸ਼ ਪੈ ਗਈ।
ਹੋਰ ਮੈਂ ਤਾਂ ਸੋਚ
ਮੈਂ ਕਿਹਾ ਵੀਡੀਓ ਬਣਾ ਲਈਏ। ਕੀ ਬਾਤ ਹੈ। ਆਹ ਯਾਰ, ਯਾਰ ਨੰਨੂ ਪਹਿਲਾਂ ਹੀ ਨਹਾ ਗਈ ਆ ਯਾਰ।
ਪਹਿਲੀ ਵਾਰ
ਆ ਚੰਨੂ, ਕਿੱਦਾਂ ਦਾ ਲੱਗ ਰਿਹਾ?
ਠੰਡਾ ਬੜਾ ਪਾਣੀ,
ਬਹੁਤ ਵਧੀਆ।
ਮੀਂਹ ਘੱਟ ਨਹੀਂ ਆ? ਨਹੀਂ ਨਹੀਂ, ਤੇਜ਼ ਹੀ ਹੈ ਨਾ, ਬਹੁਤ ਤੇਜ਼ ਆ।
ਬਹੁਤ ਜ਼ਿਆਦਾ ਤੇਜ਼ ਹੈ।
ਆਹਾ, ਕੀ ਬਾਤ ਹੈ, ਕੀ ਬਾਤ।
ਗੱਡੀ ਕੇ ਰੋਕ ਰੋਕ ਕੇ
ਆਹ ਉਹ Bike ਧੋ ਰਹੇ ਹੋ। ਉਹ ਯਾਰ, ਆਪਣੀ Bike ਬਾਹਰ ਕੱਢ ਸੋਨੂੰ, Bike ਬਾਹਰ ਕੱਢ ਯਾਰ, ਚੱਲੀਏ।
ਚਲੋ ਤੋ
ਆ ਜਾ ਆ ਜਾ, Bike ਧੋਈਏ। ਕੱਢਦੇ ਕੱਢਦੇ। ਆਹਾ,
ਨਹੀਂ ਤੇ Bike ਮੀਂਹ ਪਿਆ ਓਏ।
ਓਏ ਹੋਏ ਹੋਏ ਹੋਏ, ਵਾਟਰਫਾਲ, ਧਿਆਨ ਨਾਲ ਗੋਦੀ ਚ ਨਾ ਡੇਗਦੀ।
ਵਾਟਰ
ਓਏ ਗੱਡੀਆਂ ਦੇ ਕਿੱਦਾਂ ਭਰੀਆਂ ਪਈਆਂ ਪਾਣੀ ਦਾ, ਨਹਿਰ ਬਣੀ ਪਈ ਆ ਯਾਰ। ਆਦਾ
ਵਾਟਰਫਾਲ ਨਿਕਲਦੇ ਜਿੱਥੇ।
ਉਹ ਆਦਾ ਉਹ ਬਣਿਆ ਪਿਆ ਦਰਿਆ, ਧਿਆਨ ਨਾਲ। ਓਏ ਹੋਏ ਹੋਏ ਹੋਏ, ਕੀ ਬਾਤ ਹੈ, ਕੀ ਬਾਤ ਹੈ। ਓਏ ਹੋਏ, ਹੁਣ ਆਇਆ ਪਾਣੀ ਜ਼ਿਆਦਾ, ਬੰਦ ਨਾ ਹੋ ਜੇ ਮੋਟਾ, ਰੋੜ ਕੇ ਨਾ ਲਿਆਣਾ ਪਵੇ। ਉਹਦੇ ਦਰਿਆ ਬਣੇ ਪਏ ਯਾਰ ਤੁਹਾਨੂੰ।
ਹੋਰ ਕੀ ਹੈ, ਮੀਂਹ ਬੜਾ ਤੇਜ਼ ਪੈ ਰਿਹਾ ਸੀ ਸਵੇਰ ਦਾ ਹੀ।
ਹੋਰ ਯਾਰ,
ਉਹ ਆਂਟੀ ਜੀ ਪਰੇ ਹੋ ਜਾਓ।
ਓ ਹੋ ਹੋ ਹੋ,
ਉਹ ਇੱਥੇ ਜ਼ਿਆਦਾ ਨਹੀਂ ਪਾਏ।
ਓਏ ਹੋਏ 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 ਹੋਏ, ਇੱਥੇ ਜ਼ਿਆਦਾ ਪਾਣੀ ਓਏ।
ਉਹ ਪਿੱਛੇ
ਹੋ ਗਿਆ ਮੋਟਰਸਾਈਕਲ, ਗਿਆ ਮੋਟਰਸਾਈਕਲ, ਬੰਦ ਨਹੀਂ ਹੋਣਾ ਚਾਹੀਦਾ ਮੋਟਰਸਾਈਕਲ।
ਉਹ ਭਰਾਵਾ ਆਪਣਾ ਰੋਡ ਦੇਖੋ।
ਓਏ ਹੋਏ ਹੋਏ ਭਰਾਵਾ, ਉਹ ਤੇਰਾ ਬੰਦ ਹੋ ਜਾਣਾ ਮੋਟਰਸਾਈਕਲ ਯਾਰ, ਗਿਆ।
ਕੱਕ ਵੱਲ। ਨਹੀਂ ਨਹੀਂ, ਬੰਦ ਨਹੀਂ ਹੋਣ ਦਿੰਦਾ, ਟੈਨਸ਼ਨ ਨਾ ਲਓ। ਭਰਾਵਾ, ਇੱਥੇ ਜ਼ਿਆਦਾ ਪਾਣੀ ਆ।
ਓ ਜਾ ਯਾਰ, ਬੰਦ ਹੋ ਗਿਆ, ਬੰਦ ਹੋ ਗਿਆ। ਬੰਦ ਨਾ ਹੋਣ ਦੇ, ਰੇਸ ਨਾ ਬੰਦ ਕਰੀ। ਉਹ ਚੌਕ ਲਾ ਲਾ।
ਤੇਰੀ
ਉਹ ਪਾਗਲਾ,
ਆਹੋ।
ਓ ਯਾਰ ਬੰਦ ਹੋ ਗਿਆ। ਓਏ ਹੋਏ ਹੋਏ, ਜਾ ਯਾਰ।
ਬੈਠੇ ਰਹੋ, ਹਿੱਲਿਓ ਨਾ।
ਓਹੋ, ਓਏ ਹੋਏ ਹੋਏ ਹੋਏ, ਉਹ ਭਰਾਵਾ ਦਰਿਆ ਹੀ ਬਣਿਆ ਪਿਆ। ਓਏ ਹੋਏ
2 ਮਿੰਟ।
ਯਾਰ, ਮੋਟਰਸਾਈਕਲ ਦਾ ਕੰਮ ਨਾ ਕਰਾ। ਉਹ ਚੱਲ ਅੰਦਰ ਚੱਲ। ਮੈਂ ਓ ਯਾਰ ਲੱਗਾ ਓ ਬਚ ਗਏ, ਬਚ ਗਏ, ਬਚ ਗਏ। ਚੱਲ ਯਾਰ। ਲਓ ਜੀ, ਆ ਗਿਆ ਵਾਪਸ ਤੇ ਬੜੀ ਥ੍ਰਿਲਿੰਗ ਰਾਈਡ। ਦੋ ਵਾਰੀ ਮੋਟਰਸਾਈਕਲ ਬੰਦ ਹੋ ਗਿਆ ਜੀ, ਹਨਾ? ਚੌਕ ਲਾ ਕੇ ਕੀਤਾ ਜੀ ਸਟਾਰਟ।
ਮੈਨੂੰ ਲੱਗਿਆ ਗਿਆ।
ਹਾਂਜੀ, ਤੇ ਹੁਣ ਮੀਂਹ ਦੇ ਵਿੱਚ ਨਹਾ ਨੂਹ ਕੇ ਤੇ ਹੁਣ ਆਪਾਂ ਤਿਆਰ ਸ਼ਿਆਰ ਹੋ ਗਏ ਹਾਂ। ਤੇ ਹੁਣ ਏਦਾਂ ਵੀ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ ਇੱਕਦਮ, ਯਾਨੀ ਕਿ ਗਰਮੀ ਗੁਰਮੀ ਐਨ ਖਤਮ ਹੋ ਗਈ ਹੈ ਤੇ ਭਰ ਕੇ ਮੀਂਹ ਪਿਆ, ਜਿਹਨੂੰ ਕਹਿੰਦੇ ਭਰ ਕੇ, ਤੇ ਸਾਰੇ ਪਾਸੇ ਪਿਆ ਪੰਜਾਬ ਦੇ ਵਿੱਚ। ਮਤਲਬ ਫੋਨ ਆ ਰਿਹਾ ਕਿ ਹਾਂ ਵੀ ਸਾਰੇ ਪਾਸੇ ਮੀਂਹ ਪੈ ਰਿਹਾ। ਠੀਕ ਹੈ ਜੀ। ਤੇ ਹੁਣ ਏਦਾਂ ਭੁੱਖ ਲੱਗੀ ਸੀ, ਨੰਨੂ ਕਹਿ ਰਹੀ ਕਿ ਮੈਨੂੰ Piazza ਮੰਗਾ ਕੇ ਦਿਓ, ਤੇ ਹੁਣ ਉਹਦੇ ਵਾਸਤੇ Piazza ਮੰਗਾਇਆ, ਸੋਨੂ ਗਿਆ ਹੋਇਆ ਲੈਣ ਵਾਸਤੇ। ਹਾਂਜੀ ਕਾਕੂ, Piazza ਖਾਣਾ ਤੁਸੀਂ? ਹੁਣ Piazza ਮੰਗਾਇਆ ਸੀ?
ਹਾਂਜੀ।
ਹਾਂਜੀ, ਅੱਛਾ ਜੀ। ਜ਼ਿਆਦਾ ਵੈਸੇ ਖਾਣਾ ਨਹੀਂ ਚਾਹੀਦਾ ਹੈ ਨਾ, ਹੈ ਨਾ?
ਮੇਰਾ ਨਾ ਇਹ ਸਟੰਟ ਕਰਨ ਦਾ ਮਨ ਕਰਦਾ।
ਕਿਹੜਾ ਵਾਲਾ?
ਐਡਾ ਐਡਾ ਖੁੱਦ ਕੇ ਤੇ ਐਡਾ ਐਡਾ ਹੋ ਜਾਏ।
ਅੱਛਾ, ਉਹ ਯਾਰ ਫਿਰ ਤੂੰ ਵੱਡਾ ਹੋਏਗਾ ਨਾ, ਤੂੰ ਵੱਡਾ ਨਹੀਂ, ਸੌਰੀ, ਤੂੰ ਹੁਣ ਪ੍ਰੈਕਟਿਸ ਕਰੇਗਾ ਨਾ, ਫਿਰ ਆ ਜਾਏਗਾ।
ਪ੍ਰੈਕਟਿਸ।
ਜਿੱਦਾਂ ਪਿੱਛੇ ਨੂੰ ਛਲਾਂਗ ਮਾਰਨੀ, ਪਿੱਛੇ ਨੂੰ ਛਲਾਂਗ ਮਾਰਨੀ ਕਹਿ ਰਹੀ ਹੈ ਤੂੰ, ਹੈ ਨਾ?
ਹਾਂ, ਪਿੱਛੇ ਨੂੰ ਐਡਾ ਛਲਾਂਗ ਮਾਰ ਦੋ।
ਹਾਂ, ਪਿੱਛੇ ਨੂੰ ਛਲਾਂਗ ਮਾਰ ਕੇ ਏਦਾਂ ਖੜੇ ਹੋ ਜਾਣਾ, ਹੈ ਨਾ? ਕੋਈ ਗੱਲ ਨਹੀਂ, ਸਿਖਾਵਾਂਗੇ ਤੈਨੂੰ, ਸਿਖਾਵਾਂਗੇ, ਠੀਕ ਹੈ?
ਠੀਕ ਹੈ।
ਜਿਮਨਾਸਟਿਕ, ਠੀਕ ਹੈ?
ਠੀਕ ਹੈ।
ਹਾਂ, ਤੇ ਬੱਚਿਆਂ ਨੂੰ ਮੇਰੇ ਹਿਸਾਬ ਨਾਲ ਯਾਰ ਖੇਡਾਂ 'ਚ ਪਾਉਣਾ ਚਾਹੀਦਾ ਵੈਸੇ, ਹੈ ਨਾ? ਤੇ ਹੁਣ ਤੋਂ ਹੀ ਪਾ ਦਿਓ ਛੋਟੇ ਹੁੰਦੇ, ਹੈ ਨਾ, ਖੇਡਾਂ ਦੇ ਵਿੱਚ, ਤੇ ਬੱਚਾ ਨਾ ਗਾਂਹ ਦੀ ਗਾਂਹ ਫਿਰ ਸਟਰੋਂਗ ਹੋ ਜਾਂਦਾ।
ਦੇਖੋ ਇੱਧਰ।
ਤੇ ਇਹਨੂੰ ਬਹੁਤ ਸ਼ੌਂਕ ਹੈ ਇੱਦਾਂ ਦੇ ਨਾ ਚੀਜ਼ਾਂ ਕਰਨ ਦਾ। ਇਹ ਪੁਸ਼ਅਪ ਲਾਉਂਦੀ ਰਹਿੰਦੀ ਹੈ, ਵਨ ਹੈਂਡ ਪੁਸ਼ਅਪ, ਐ ਸਟ੍ਰੈਚਿੰਗ ਕਰਦੀ ਹੈ ਪਿੱਛੇ ਨੂੰ ਇੱਦਾਂ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਕਰਦੀ ਹੈ। ਇਹਨੂੰ ਨਾ ਬਹੁਤ ਜ਼ਿਆਦਾ ਸ਼ੌਂਕ ਹੈ ਜਿਮਨਾਸਟ ਦਾ, ਹੈ ਨਾ ਨੰਨੇ? ਅੱਛਾ ਲੱਗਦਾ ਤੈਨੂੰ? ਹਾਂ, ਜੋ ਤੈਨੂੰ ਸਿਖਾਵਾਂਗੇ, ਠੀਕ ਹੈ? ਹਾਂ ਹਾਂਜੀ। ਤੇ ਹੁਣ Piazza ਤੇ ਆਪਾਂ ਮੰਗਾ ਲਿਆ, ਤੇ ਹੁਣ ਮੇਨ ਗੱਲ ਇਹ ਹੈ ਵੀ ਮਨਪ੍ਰੀਤ ਨੇ ਤਾਂ ਖਾਣਾ ਨਹੀਂ ਸੀ ਕਿਉਂਕਿ ਉਹਨੂੰ ਮਨਾ ਹੈ। ਤੇ ਹੁਣ ਦੇਖਦੇ ਹਾਂ ਵੀ ਮਨਪ੍ਰੀਤ Piazza ਖਾ ਪਾਉਂਦੀ ਜਾਂ ਨਹੀਂ ਖਾਂਦੀ, ਖਾਂਦੀ ਹੈ ਜਾਂ ਨਹੀਂ ਖਾਂਦੀ। ਖਾ ਤਾਂ ਪਾਵੇਗੀ ਇਹ, ਖਾ ਤਾਂ ਸਕੇਗੀ, ਖਾ ਤਾਂ ਜਾਣਾ ਹੀ ਇਹਨੇ, ਪਰ ਇਹ ਖਾਏਗੀ ਜਾਂ ਨਹੀਂ ਖਾਏਗੀ ਇਹ ਹੁਣ ਆ ਕੇ ਪਤਾ ਚੱਲੇਗਾ। ਮੈਨੂੰ ਵੀ ਨਹੀਂ ਪਤਾ ਕਿ ਖਾਏਗੀ, ਮੈਂ ਪੁੱਛਿਆ ਵੀ ਨਹੀਂ ਹੈ, ਮੈਂ ਵੀਡੀਓ ਬਣਾਉਣ ਲੱਗ ਗਿਆ ਸਿੱਧਾ। ਤੇ ਹੁਣ ਆਪਾਂ ਇਹਨੂੰ ਪੁੱਛ ਹੀ ਲੈਂਦੇ ਹਾਂ, Piazza ਖਾਏਗੀ ਜਾਂ ਨਹੀਂ ਖਾਏਗੀ?
ਬਸ ਹੁਣ Challenge.
ਨਹੀਂ ਖਾਏਗੀ? ਪੱਕਾ? ਪਾਣੀ ਤਾਂ ਨਹੀਂ ਆਏਗਾ ਮੂੰਹ 'ਚ?
ਪਾਣੀ ਤਾਂ ਨਹੀਂ ਕਹਿ ਸਕਦੀ, ਪਰ ਮੈਂ ਖਾਵਾਂਗੀ।
ਕਹਿੰਦੀ ਪਾਣੀ ਤਾਂ ਨਹੀਂ ਆਏਗਾ ਪਰ ਮੈਂ ਖਾਵਾਂਗੀ ਨਹੀਂ। ਪਾਣੀ ਤਾਂ ਨਹੀਂ ਸੱਚ ਕਹਿ ਸਕਦੀ ਪਰ ਖਾਵਾਂਗੀ ਨਹੀਂ। ਚਲੋ ਦੇਖਦੇ ਹਾਂ, ਕੋਈ ਗੱਲ ਨਹੀਂ। ਵੈਸੇ ਨਹੀਂ ਖਾਏਗੀ ਤੇ ਜ਼ਿਆਦਾ ਬੈਟਰ ਹੈ, ਨਹੀਂ ਸਿਹਤ ਜ਼ਿਆਦਾ ਜ਼ਰੂਰੀ ਹੈ ਬਾਕੀ ਚੀਜ਼ਾਂ ਨਾਲੋਂ, ਨਹੀਂ?
ਹੂੰ।
ਤੇ ਅੱਜ ਅਸੀਂ ਸੋਚ ਲਿਆ ਵੀ ਹੁਣ Challenge ਖੇਡਦੇ ਹਾਂ, ਤੇ ਪਹਿਲਾ Challenge ਇਹੀ ਹੈ ਵੀ Piazza ਮਨਪ੍ਰੀਤ ਖਾਏਗੀ ਜਾਂ ਨਹੀਂ ਖਾਏਗੀ। ਬੋਲੋ ਜੀ।
ਤੇ ਇੱਕ ਮੇਰਾ ਵੀ Challenge ਹੈ, Challenge.
ਹੈਂ?
ਨਹੀਂ ਖਾਵਾਂਗੀ।
ਨਹੀਂ ਖਾਏਗੀ?
ਮੇਰਾ ਵੀ ਇਹੀ Challenge ਹੈ।
ਕੀ Challenge ਹੈ ਤੇਰਾ?
ਮੇਰਾ ਵੀ ਇਹੀ Challenge ਹੈ ਬਈ ਮੈਂ Piazza ਨਾ ਖਾਵਾਂ ਚਾਹੇ ਖਾਵਾਂ।
ਉਹ ਬਾਬੂ ਤੂੰ ਤੇ ਖਾਏਗਾ ਹੀ, ਤੇਰੇ ਵਾਸਤੇ ਤਾਂ ਮੰਗਾਇਆ। Piazza ਫੜ ਲੈ। ਮੈਨੂੰ ਭਰਾਵਾ ਭੁੱਖ ਲੱਗੀ ਸੀਗੀ, 2 ਘੰਟੇ ਹੋ ਗਏ ਸਾਲਾ Piazza ਆਰਡਰ ਕਰਨ, 3 ਵਜੇ ਦਾ ਕੀਤਾ ਹੋਇਆ ਯਾਰ। ਅੱਛਾ ਚੱਲ ਆਇਆ ਜੀ। ਫਾਈਨਲੀ Piazza 2 ਘੰਟੇ ਬਾਅਦ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਸੀ, ਪਾਣੀ ਭਰਿਆ ਹੋਇਆ ਸੀਗਾ, ਪਤਾ ਨਹੀਂ ਹੁਣ ਕੀ ਰੀਜ਼ਨ ਸੀਗਾ। ਤੇ ਹੁਣ ਮਸੀਂ Piazza ਆਇਆ। ਤੇ ਆਹ ਦੇਖੋ ਨੰਨੂ ਸਾਡੀ ਲੈ ਕੇ ਆਈ ਹੈ।
ਅੱਛਾ, ਮੈਂ ਲੈ ਕੇ ਆਈ ਹਾਂ।
ਓ ਮਾਈ ਗੋਡ, ਲਾਈਟ ਜਗਾ ਮੰਮਾ ਨੂੰ। ਓ ਉਜਾਲਾ ਹੋ ਗਿਆ ਨੰਨੇ, ਉਜਾਲਾ ਹੋ ਗਿਆ। ਆ ਜੋੜਾ ਜਿਹਾ ਹੈ, ਹੁਣ ਵੱਡਾ ਕੀ ਮੰਗਾਣਾ ਤੂੰ ਤੇ ਤੂੰ ਨਾ ਤੂੰ ਖਾਣਾ ਤਾਂ ਹੈ ਨਹੀਂ, ਅਸੀਂ ਦੋਨਾਂ ਨੇ ਖਾਣਾ, ਮੰਮੀ ਨੇ ਪਤਾ ਨਹੀਂ ਖਾਣਾ ਕਿ ਨਹੀਂ ਖਾਣਾ। ਸਹੀ ਹੈ ਨਾ? ਚੱਲ ਠੀਕ ਹੈ, ਖੋਲ, ਓਪਨ ਕਰ।
ਕਿੱਧਰੋਂ ਨਿਕਲੇ ਹੋ? ਇੱਕ ਤਾਂ ਮੈਨੂੰ ਪਤਾ।
ਆਹ ਦੇਖ, ਉਹ ਛੱਡ ਦੋ, ਛੱਡ ਦੋ, ਛੱਡ ਦੋ।
ਇਹ ਦੇਖੋ ਤੁਸੀਂ।
ਆਹ ਦੇਖ ਨਾ, ਆਹ ਕੀ ਲੱਗਾ, ਆਹ ਦੇਖ।
ਅੱਛਾ, ਮੈਂਨੇ ਮੇਰਾ ਦਿਮਾਗ ਹੀ ਪਾਗਲ।
ਚੱਲ, ਕਹਿੰਦੀ ਮੇਰਾ ਵੀ ਦਿਮਾਗ ਹੀ ਖਰਾਬ। ਆਹ ਕਿੰਨੇ ਸਾਰੇ ਆ ਗਏ ਨੰਨੂ ਔਰਗੈਨੋ, ਯੇ।
ਐਦਾਂ। ਹਾਂ, ਚੱਲ ਜੀ, ਖਾਓ ਜੀ।
ਠੀਕ ਹੈ।
ਠੀਕ ਹੈ, ਆ ਲਓ। ਭੁੱਖ ਬੜੀ ਲੱਗੀ ਜੀ।
ਕੱਟ ਕੇ ਕਿਸੇ ਚੀਜ਼ ਨਾਲ ਕੱਟ ਕੱਟ।
ਕੱਟੇ ਹੋਏ ਨੇ ਬੇਟਾ, ਏਦਾਂ ਖਿੱਚਣਾ ਪੈਂਦਾ। ਹਾਂ ਹਾਂ, ਏਦਾਂ।
ਅੱਛਾ ਅੱਛਾ, ਠੀਕ।
ਠੀਕ ਹੈ। ਹਾਂ, ਮੈਂ ਵੀ ਖਾ ਲਵਾਂ। ਮਨਪ੍ਰੀਤ, ਨੰਨੂ, ਮਨਪ੍ਰੀਤ ਮੰਮਾ। ਚਲ ਕੋਈ ਗੱਲ ਨਹੀਂ। ਉਹ ਦੇਖੀ ਦੇਖ। ਮੈਂ ਵੀ ਖਾ ਲਵਾਂ, ਮੈਂ ਵੀ ਖਾ। ਹੂੰ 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 Challenge.
ਮੈਂ ਤੇ ਵੈਸੇ ਵੇਖਦੀ
ਨਹੀਂ ਨਹੀਂ ਨਹੀਂ, ਹਾਰ ਜਾਣਾ Challenge. ਸਜ਼ਾ ਬਹੁਤ ਭੈੜੀ ਹੋਏਗੀ
ਕਾਦੀ।
Challenge ਹਾਰਨ ਦੀ। ਹੋਰ ਕੀ, ਠੀਕ ਹੈ।
ਪਾਣੀ ਹੈ ਸੋਸ।
ਹਾਂਜੀ ਨੰਨੂ ਜੀ, ਕਿੱਦਾਂ ਲੱਗ ਰਿਹਾ ਤੁਹਾਨੂੰ ਪੀਜ਼ਾ? ਹੈ ਕਿੱਦਾਂ ਉਹ ਕਿੱਦਾਂ ਹੈਂਡ ਕੀਤਾ ਸੀ, ਮੈਂ ਦੇਖਿਆ ਨਹੀਂ ਕੈਮਰੇ 'ਚ।
ਵਧੀਆ ਲੱਗਦਾ।
ਅੱਛਾ, ਵਾਹ, ਡੈਡੀ ਏਦਾਂ ਕਰਦੇ ਹੁੰਦੇ ਆ ਜ਼ਿਆਦਾ। ਅੱਛਾ ਲੱਗ ਰਿਹਾ ਹੈ। ਹੂੰ ਹੂੰ ਹਾਂਜੀ, ਤੇ ਹੁਣ ਸ਼ਾਮ ਦਾ ਟਾਈਮ ਹੈ ਤੇ ਮਨਪ੍ਰੀਤ ਕੌਰ ਜੀ ਦੇ ਪਾਰਸਲ ਆਏ ਨੇ।
ਮੈਨੂੰ ਕਿਸੇ ਨੇ ਗਿਫਟ ਭੇਜੇ ਨੇ ਦੋ ਇਕੱਠੇ ਹੀ।
ਓਏ ਹੋਏ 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 ਹੋਏ, ਗਿਫਟ।
ਵੇਖਨੇ ਹੁਣ ਕਿਹਨੇ ਕੀ ਭੇਜਿਆ।
ਅੱਛਾ, ਇੱਕ ਆਹ ਆਇਆ।
ਮੈਨੂੰ ਕਿਤੋਂ ਕੰਪਨੀ ਵੱਲੋਂ ਕੋਈ ਐਡ ਉਡ ਦਾ ਤੇ ਨਹੀਂ ਆ ਗਿਆ?
ਓਏ ਹੋਏ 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 ਹੋਏ, ਇੱਕ ਇਹ ਆਇਆ ਤੇ ਇੱਕ ਇਹ ਆਇਆ। ਹਾਂ ਹਾਂ,
ਮੈਨੂੰ ਲੱਗਦਾ ਹੈ ਮੈਨੂੰ ਐਡ ਦਾ ਆ ਗਿਆ ਲੱਗਦਾ।
ਚਲ ਦੇਖਦੇ ਆ ਖੋਲ ਕੇ ਕੀ ਨਿਕਲਦਾ। ਉਹ ਫੋਟੋ ਵਾਲੀ ਚੀਜ਼,
ਫਾਊਂਡੇਸ਼ਨ। ਫਾਊਂਡੇਸ਼ਨ ਕਿਹਦਾ ਹੈ? ਇਹ ਤੇ ਕੇਨ ਬਿਊਟੀ ਦਾ ਹੈ।
ਕੀ ਬਾਤ ਹੈ, ਹਾਈ ਕਵਰੇਜ। ਦਿਖਾਓ, ਖੋਲੋ ਤਾਂ ਸਹੀ, ਪਾੜੋ ਤਾਂ ਸਹੀ ਇਹਨੂੰ।
ਓ ਯਾਰ, ਉਲਟਾ ਆ ਗਿਆ।
ਕਿੰਨਾ ਟਾਈਮ ਲੱਗਦਾ? ਉਹ ਫਿਰ ਪਟਾਕੇ ਜਾਵਾਂਗੇ, ਉਹ ਆ ਗਿਆ ਵਿੱਚ।
ਸਵਿਸ ਬਿਊਟੀ ਦਾ ਸੀ। ਮੈਂ ਸਵਿਸ ਚੱਲ ਬਾਅਦ ਦੱਸਾਂਗੀ।
ਚੱਲ ਪਟਾਕੇ ਜਾਵਾਂਗੇ ਮਨਪ੍ਰੀਤ, ਹਾਂ ਪਟਾਕੇ ਵੱਜ ਰਹੇ।
ਯਾਰ,
ਮੇਰਾ ਇੱਧਰ ਧਿਆਨ ਘੱਟ ਹੈ ਪਟਾਕਿਆਂ ਤੇ, ਪਟਾਕਿਆਂ ਜ਼ਿਆਦਾ ਹੋ ਗਿਆ।
ਕੇਨ ਬਿਊਟੀ ਦਾ ਯਾਰ, ਗਲਤੀ ਕਰਤੀ।
ਦਿਖਾਇਆ ਉੱਪਰ ਕਰਕੇ ਏਦਾਂ, ਸ਼ੋ ਮੀ। ਓ ਮਾਈ ਗੋਡ, ਓਏ ਹੋਏ ਹੋਏ ਹੋਏ, ਸਪਾਂਸਰ ਆਈ ਸਾਨੂੰ, ਸਪਾਂਸਰ।
ਮੈਨੂੰ ਲੱਗਦਾ ਐਡ ਆਈ ਹੈ, ਕਹਿੰਦੇ ਲਾ ਕੇ ਮੇਕਅਪ ਕਰਕੇ ਖਾਓ।
ਓਏ ਹੋਏ ਹੋਏ ਹੋਏ,
ਹੁਣ ਇੱਕ ਇਹ ਵੀ ਖੋਲਨੇ ਆ।
ਹਾਂ ਦੂਜਾ ਖੋਲੋ। ਚਲੋ ਇਹਨੂੰ ਖੋਲ ਕੇ, ਚਲੋ ਪਹਿਲਾਂ ਖੋਲ ਫਟਾਫਟ। ਚਲੋ ਇਹ ਖੋਲੋ ਪਹਿਲਾਂ।
ਯਾਰ, ਉਹਨਾਂ ਨੇ ਉਲਟ ਦੇਤਾ।
ਉਲਟਾ ਗਿਆ।
ਸਵਿਸ ਬਿਊਟੀ ਦਾ ਨਹੀਂ ਹੈਗਾ।
ਕੋਈ ਗੱਲ ਨਹੀਂ, ਜਿਹੜਾ ਵੀ ਹੈ ਨਹੀਂ ਵਧੀਆ ਹੈਗਾ।
ਵਧੀਆ ਨਹੀਂ ਹੈ ਪੂਰਾ ਵੀ। ਸਵਿਸ ਬਿਊਟੀ ਦਾ ਵਧੀਆ ਸੀ। ਕੰਸੀਲਰ ਹੈ ਵਾਲਾ।
ਇਹ ਕੀ ਨਿਕਲਿਆ?
ਇਹ ਕੰਸੀਲਰ ਹੈ।
ਅੱਛਾ, ਇਹ ਸਹੀ ਹੈ।
ਇਹਦਾ ਤਾਂ ਮੈਨੂੰ ਪਤਾ ਨਹੀਂ, ਮੈਂ ਏਦਾਂ ਹੀ ਆਰਡਰ ਕਰ ਲਿਆ ਕਰਤਾ ਸੀ।
ਅੱਛਾ, ਇਹ ਕੀ ਹੈ ਇਹ?
ਤੇ ਉਹ ਵਧੀਆ ਕੀਤਾ ਸੀ। ਇਹ ਫਾਊਂਡੇਸ਼ਨ ਹੈ ਯਾਰ, ਫੇਸ ਤੇ ਲਗਾਉਣ ਲਈ।
ਅੱਛਾ, ਦੋਨੋਂ।
ਹਾਂ।
ਠੀਕ ਹੈ, ਠੀਕ ਹੈ। ਹੈ ਤਾਂ ਘੈਂਟ ਨੇ ਯਾਰ ਪ੍ਰੋਡਕਟ ਤਾਂ।
ਬਟ ਹੁਣ ਇਹ ਤੇ ਲਾ ਕੇ
ਅਲਟਰਾ HD।
ਹੀ ਉਹ ਲੱਗਣਾ ਪਤਾ ਕੀ ਹੈ ਕੀ ਨਹੀਂ।
ਹਾਂ, ਇਹ ਤਾਂ ਐਕਚੁਅਲੀ ਯੂਜ਼ ਕਰਕੇ ਹੀ ਪਤਾ ਚੱਲਦਾ, ਸਹੀ ਗੱਲ ਹੈ।
ਲਗਾ ਕੇ ਦਿਖਾਨੀ ਆ ਤੁਹਾਨੂੰ ਮੈਂ।
ਠੀਕ। ਅੱਛਾ, ਉਹ ਆਇਆ, ਵਾਓ, क्या ਚੀਜ਼ ਹੈ ਯਾਰ।
ਦੇਖਾਂ ਲਗਾ ਕੇ, ਟਰਾਈ ਕਰਕੇ। ਮੈਨੂੰ ਲੱਗਦਾ ਨਹੀਂ, ਕਿਉਂਕਿ ਮੇਰਾ ਉਹ ਵਾਲਾ ਨਹੀਂ ਆਇਆ ਜਿਹੜਾ ਮੈਂ ਪਹਿਲਾਂ, ਉਹ ਸਵਿਸ ਬਿਊਟੀ ਦਾ ਸੀ ਜਿਹੜਾ ਮੈਂ ਪਹਿਲਾਂ ਯੂਜ਼ ਕੀਤਾ ਵਾ ਬੇਸ ਫਾਊਂਡੇਸ਼ਨ। ਉਹ ਸਵਿਸ ਬਿਊਟੀ ਦਾ ਸੀ ਔਰ ਨਹੀਂ ਹੈਗਾ।
ਕਵਰ ਕਰ ਲੈ ਯਾਰ, ਉਹ ਦਿਖਦੇ ਪਏ ਨੇ ਤੇਰੇ ਫਿੰਸੀਆਂ।
ਇਹ ਚੱਲਦਾ ਕਿਉਂ ਨਹੀਂ ਪਿਆ? ਅੱਛਾ, ਪੰਪ ਇੱਧਰ ਉੱਧਰ ਕਰਨਾ ਪੈਣਾ।
ਮੋਰੀ ਜੀ ਤੇ ਨਹੀਂ ਬੰਦ ਦੀ?
ਨਹੀਂ ਨਹੀਂ, ਏਦਾਂ ਕਰਨੇ ਆ। ਚੱਲਿਆ ਹੀ ਨਹੀਂ।
ਹਾਂ, ਹੁਣ ਚਲਾ, ਚੱਲ ਪਿਆ। ਠੀਕ।